ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਇਹ ਬਹੁਤ ਹੀ ਵਧੀਆ ਮੌਕਾ ਹੈ, ਕਿਉਂਕਿ ਵੱਖ-ਵੱਖ ਕੰਟਰੀਜ਼ ਦੇ ਵੱਲੋਂ ਹੁਣ ਦਰਵਾਜ਼ੇ ਖੋਲ ਦਿੱਤੇ ਗਏ ਨੇ। ਜੀ ਹਾਂ, ਹੁਣ ਲਗਾਤਾਰ ਵੀਜ਼ੇ ਲਾਏ ਜਾ ਰਹੇ ਨੇ। ਕਿਹੜੀਆਂ ਕੰਟਰੀਆਂ ਨੇ ਜਿੱਥੇ ਤੁਹਾਨੂੰ ਆਸਾਨੀ ਦੇ ਨਾਲ ਹੁਣ ਜਾਣਾ ਚਾਹੀਦਾ ਹੈ, ਜੇਕਰ ਤੁਸੀਂ ਬਾਹਰ ਸੈਟਲ ਹੋਣਾ ਚਾਹੁੰਦੇ ਹੋ? ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੀ ਜੀਵਨ ਸ਼ੈਲੀ ਹਰ ਭਾਰਤੀ ਨੂੰ ਆਕਰਸ਼ਿਤ ਕਰਦੀ ਹੈ। ਇਹ ਦੇਸ਼ ਆਪਣੀ ਬਹੁਤ ਸੱਭਿਆਚਾਰਕਤਾ ਤੇ ਬੀਚਾਂ ਲਈ ਮਸ਼ਹੂਰ ਹੈ। ਆਸਟ੍ਰੇਲੀਆ ਨਾ ਸਿਰਫ ਵਿਦਿਆਰਥੀਆਂ ਨੂੰ, ਸਗੋਂ ਸੈਲਾਨੀਆਂ, ਹੁਨਰਮੰਦ ਪੇਸ਼ੇਵਰਾਂ ਅਤੇ ਅਸਥਾਈ ਕਾਮਿਆਂ ਨੂੰ ਵੀ ਕੰਮ ਦੇ ਮੌਕੇ ਪ੍ਰਦਾਨ ਕਰਦਾ ਹੈ। ਵਿਦੇਸ਼ੀ ਵਿਦਿਆਰਥੀ ਪੋਸਟ ਸਟੱਡੀ ਵਰਕ ਪਰਮਿਟ ਵਰਗੇ ਮੌਕਿਆਂ ਦੁਆਰਾ ਇੱਥੇ ਆਕਰਸ਼ਿਤ ਹੁੰਦੇ ਨੇ। ਅਜਿਹੇ ਵਿੱਚ ਸਕਿੱਲ ਸਿਲੈਕਟ ਮਾਈਗ੍ਰੇਸ਼ਨ ਪ੍ਰੋਗਰਾਮ ਨੇ ਵੀ ਭਾਰਤੀਆਂ ਦਾ ਰਾਹ ਹੁਣ ਆਸਾਨ ਕਰ ਦਿੱਤਾ ਹੈ। ਨੈਕਸਟ ਹੈ ਕੈਨੇਡਾ। ਭਾਰਤੀਆਂ ਨੂੰ ਕੈਨੇਡਾ ਵਿੱਚ ਸੈਟਲ ਹੋਣ ਦਾ ਬਹੁਤ ਸ਼ੌਂਕ ਹੁੰਦਾ ਹੈ। ਖਾਸ ਕਰਕੇ ਸਿੱਖ ਕੌਮ ਦੇ ਲੋਕਾਂ ਦੀ ਪਹਿਲੀ ਪਸੰਦ ਕੈਨੇਡਾ ਹੀ ਹੈ। ਸੋ ਇਹ ਇੱਕ ਅਜਿਹਾ ਦੇਸ਼ ਹੈ ਜੋ ਭਾਰਤੀਆਂ ਦਾ ਖੁੱਲੇ ਦਿਲ ਨਾਲ, ਉਤਸ਼ਾਹ ਨਾਲ ਸਵਾਗਤ ਕਰਦਾ ਹੈ। ਮਜ਼ਬੂਤ ਆਰਥਿਕਤਾ, ਕੈਨੇਡੀਅਨ ਡਾਲਰ ਕਾਰਨ ਇੱਥੇ ਰੋਜ਼ਗਾਰ ਦੇ ਬਹੁਤ ਮੌਕੇ ਨੇ। ਉਮੀਦ ਕੀਤੀ ਜਾਂਦੀ ਹੈ ਕਿ ਕਈ ਯੋਜਨਾਵਾਂ 2024 ਦੇ ਅੰਤ ਤੱਕ 1 ਮਿਲੀਅਨ ਤੋਂ ਵੱਧ ਪ੍ਰਵਾਸੀਆਂ ਲਈ ਕੈਨੇਡਾ ਦੇ ਦਰਵਾਜ਼ੇ ਖੋਲ ਸਕਦੀਆਂ ਨੇ। ਨੈਕਸਟ ਹੈ ਸਿੰਗਾਪੁਰ। ਸਿੰਗਾਪੁਰ ਸੁੰਦਰਤਾ ਦੇ ਮਾਮਲੇ ਵਿੱਚ ਨੰਬਰ 1 ਦੇਸ਼ ਹੈ। ਸਾਫ਼ ਸਫਾਈ ਕਾਰਨ ਬਹੁਤ ਸਾਰੇ ਭਾਰਤੀ ਲੋਕ ਇੱਥੇ ਰਹਿਣਾ ਪਸੰਦ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਿੰਗਾਪੁਰ ਇੱਕ ਗਲੋਬਲ ਵਿੱਤੀ ਹੱਬ ਹੈ, ਜਿੱਥੇ 2.5 ਮਿਲੀਅਨ ਡਾਲਰ ਦਾ ਨਿਵੇਸ਼ ਕਰਨ ਵਾਲਿਆਂ ਲਈ ਗਲੋਬਲ ਇਨਵੈਸਟਰ ਪ੍ਰੋਗਰਾਮ ਅਤੇ ਮਸ਼ਹੂਰ ਕਲਾਕਾਰਾਂ ਲਈ ਵਿਦੇਸ਼ੀ ਕਲਾਤਮਕ ਯੋਜਨਾ ਵਰਗੀਆਂ ਯੋਜਨਾਵਾਂ ਲੋਕਾਂ ਨੂੰ ਇੱਥੇ ਸਥਾਈ ਨਾਗਰਿਕ ਬਣਨ ਦੀ ਉਮੀਦ ਦਿੰਦੀਆਂ ਨੇ। ਨੈਕਸਟ ਹੈ ਜਰਮਨੀ। ਜਰਮਨੀ ਆਪਣੀ ਆਟੋਮੋਟਿਵ ਉਦਯੋਗ ਅਤੇ ਮਸ਼ਹੂਰ ਯੂਨੀਵਰਸਿਟੀਆਂ ਲਈ ਮਸ਼ਹੂਰ ਹੈ। ਦੇਸ਼ ਦੀਆਂ ਬਹੁਤ ਸਾਰੀਆਂ ਪ੍ਰਵਾਸੀ ਨੀਤੀਆਂ, ਵੀਜ਼ਾ ਵਿਕਲਪ ਵਿਦੇਸ਼ੀਆਂ ਲਈ ਇੱਥੇ ਰਹਿਣ ਦੀ ਪ੍ਰਕਿਰਿਆ ਨੂੰ ਸਰਲ ਬਣਾਉਂਦੇ ਨੇ। ਇੰਨਾ ਹੀ ਨਹੀਂ, ਦੇਸ਼ ਦੀ ਤਨਖਾਹ ਵੀ, ਇੱਥੋਂ ਦੀ ਤਨਖਾਹ ਬਹੁਤ ਵਧੀਆ ਹੈ, ਜਿਸ ਕਾਰਨ ਇੱਥੇ ਕੰਮ ਕਰਨ ਵਾਲਾ ਕੋਈ ਵੀ ਵਿਅਕਤੀ ਆਰਾਮ ਨਾਲ ਵਧੀਆ ਜੀਵਨ ਬਤੀਤ ਕਰ ਸਕਦਾ ਹੈ। ਨੈਕਸਟ ਹੈ ਨਿਊਜ਼ੀਲੈਂਡ। ਆਪਣੇ ਸੁੰਦਰ ਲੈਂਡਸਕੇਪ ਅਤੇ ਸੱਭਿਆਚਾਰ ਲਈ ਜਾਣਿਆ ਜਾਂਦਾ ਹੈ। ਇਹ ਵਿਦੇਸ਼ੀ ਵਿਦਿਆਰਥੀਆਂ ਲਈ ਸਹੀ ਮੰਜ਼ਿਲ ਹੈ। ਇੱਥੇ visitor visa, student visa, work visa, ਰਿਹਾਇਸ਼ੀ ਵੀਜ਼ਾ ਲੈਣ ਦੇ ਲਈ ਕੋਈ ਵੀ ਦਿੱਕਤ ਨਹੀਂ ਹੈ। ਦੇਸ਼ ਯੋਗ ਬਿਨੈਕਾਰਾਂ ਲਈ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਸਥਾਈ ਨਿਵਾਸ ਸਹੂਲਤਾਂ ਦੀ ਵੀ ਪੇਸ਼ਕਸ਼ ਕਰਦਾ ਹੈ। ਹੋਰ ਜਾਣਕਾਰੀ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.